ਮਿੰਟੂ ਜੀ, ਸਿਆਸਤ ਦੀ ਗੱਲ ਕਰੀਏ ਤੇ ਇੱਕ ਸ਼ੁਰੂਆਤੀ ਦੌਰ ਉਹ ਹੁੰਦਾ ਹੈ ਜਦੋਂ ਕੋਈ ਵਿਧਾਇਕ ਆਉਂਦਾ ਜਾਂ ਫਿਰ ਵੋਟਾਂ ਮੰਗਣ ਕੋਈ ਆਉਂਦਾ ਤੇ ਹਾਰਾਂ ਤੋਂ ਗੱਲ ਸ਼ੁਰੂ ਹੁੰਦੀ ਹੈ, ਲੱਡੂ ਦੇ ਨਾਲ ਤੋਲਣ ਦੀ ਗੱਲ ਸ਼ੁਰੂ ਹੁੰਦੀ ਹੈ। ਫਿਰ ਉਸ ਤੋਂ ਬਾਅਦ ਉਹ ਸਿਆਸਤ ਦਾ ਸਫ਼ਰ ਹੁੰਦਾ ਹੈ ਤੇ ਵਿਧਾਇਕਾਂ ਦੇ ਜਾਂ ਫਿਰ ਸਰਕਾਰ ਦੇ ਕੰਮ ਹੁੰਦੇ ਆ, ਉਸ ਤੋਂ ਬਾਅਦ ਫਿਰ ਪ੍ਰਤੀਕਰਮ ਆਉਂਦੇ ਲੋਕਾਂ ਦੇ। ਹੁਣ ਸਰਕਾਰ ਬਣੀ ਨੂੰ ਕਾਫੀ ਟਾਈਮ ਹੋ ਗਿਆ ਤੇ ਲੋਕਾਂ ਦੇ ਪ੍ਰਤੀਕਰਮ ਆਉਣੇ ਸ਼ੁਰੂ ਹੋ ਗਏ ਆ। ਕਹਿੰਦੇ ਕਿ ਚਾਹੇ ਮਾਨਸਾ ਹੋਵੇ, ਬਟਾਲਾ ਹੋਵੇ, ਸਿੱਖਿਆ ਕ੍ਰਾਂਤੀ ਦੇ ਦੌਰ ਦੇ ਵਿੱਚ, ਉਦਘਾਟਨਾਂ ਦੇ ਦੌਰ ਦੇ ਵਿੱਚ ਆਪਾਂ ਦੇਖਿਆ ਜਾਂ ਫਿਰ ਹੁਣ ਕਿਸਾਨਾਂ ਦੇ ਨਾਲ ਦੇਖਿਆ ਕਿ ਹੁਣ ਭਾਈ ਲੋਕ ਭੱਜ ਭੱਜ ਕੇ ਪੈਣ ਲੱਗ ਗਏ ਵਿਧਾਇਕਾਂ ਨੂੰ, ਸਵਾਲ ਕਰਨ ਲੱਗ ਗਏ ਆ, ਪੁੱਛਣ ਲੱਗ ਗਏ ਆ ਵੀ ਕੀ ਕੀਤਾ ਤੇ ਅੱਗੇ ਕੀ ਕਰਨਾ। ਤੇ ਕਿਵੇਂ ਵੇਖੀਏ ਹੁਣ ਲੋਕਾਂ 'ਚ ਜਾਗ੍ਰਿਤੀ ਆ ਗਈ ਹੈ ਤੇ ਜਾਂ ਫਿਰ ਜਿਹੜੀ ਜਾਗ੍ਰਿਤੀ ਲਿਆਉਣ ਦੀ ਸਰਕਾਰ ਨੇ ਗੱਲ ਕੀਤੀ ਸੀ, ਉਹ ਸਰਕਾਰ ਕਿਤੇ ਨਾ ਕਿਤੇ ਨਾਕਾਮਯਾਬ ਹੋਈ ਹੈ?
ਕੇ.ਐਸ. ਮੱਖਣ ਤੇ ਬਲਰਾਜ ਦਾ ਗੀਤ ਸੀ, ਆ ਇਲਾਕਾ ਸ਼ੇਰਾਂ ਦਾ।
ਹੂੰ।
ਇਹਨਾਂ ਨੇ ਆਪਣਾ ਇਲਾਕਾ ਮੱਲਿਆ ਸੀ ਜਾ ਕੇ, ਹਾਈਵੇ ਜਾਂ ਸ਼ਹਿਰੀ ਇਲਾਕਾ। ਹੁਣ ਪਿੰਡਾਂ 'ਚ ਜਦੋਂ ਉਤਰਨਾ ਪਿਆ ਤਾਂ ਉਹਨਾਂ ਦਾ ਇਲਾਕਾ।
ਹੂੰ।
ਇਹਨਾਂ ਦਾ ਇੱਕ ਬੜਾ ਫੇਮਸ ਡਾਇਲੋਗ ਹੁੰਦਾ ਸੀਗਾ, ਇਲਾਕਾ ਤੇਰਾ ਧਮਾਕਾ ਮੇਰਾ, ਜਦੋਂ ਆਮ ਆਦਮੀ ਪਾਰਟੀ 16-17 ਦੇ ਕੰਪੇਨ 'ਚ ਸੀਗਾ।
ਬਿਲਕੁਲ।
ਜਦੋਂ ਇਹ ਕੰਪੇਨ 'ਚ ਸੀਗੇ, ਉਸ ਵੇਲੇ ਇਹਨਾਂ ਦਾ ਇਹ ਫੇਮਸ ਡਾਇਲੋਗ ਹੁੰਦਾ ਸੀਗਾ ਕਿ ਇਲਾਕਾ ਤੇਰਾ ਧਮਾਕਾ ਮੇਰਾ।
ਹੂੰ। ਹੂੰ।
ਸਰ, ਹੁਣ ਇਲਾਕਾ ਵੀ ਉਹਨਾਂ ਦਾ, ਧਮਾਕਾ ਵੀ ਉਹਨਾਂ ਦਾ, ਪਿੰਡਾਂ 'ਚ ਤੁਹਾਨੂੰ ਜਾਣਾ ਹੀ ਪਊਗਾ।
ਜੀ।
ਜਿਨ੍ਹਾਂ ਨੂੰ ਤੁਸੀਂ ਕੁੱਟ ਕੇ ਉੱਥੋਂ ਕੱਢਿਆ, ਉਹ ਹੁਣ ਤੁਹਾਡੇ ਨਾਲ ਉਹੀ ਕੁਝ ਕਰਨਗੇ ਜੋ ਹੰਸਰਾਜ ਹੰਸ ਦੇ ਨਾਲ ਹੁੰਦਾ ਸੀ ਤੇ ਤੁਸੀਂ ਖੁਸ਼ ਹੁੰਦੇ ਸੀ,
ਹੂੰ।
ਜੋ ਰਵਨੀਤ ਬਿੱਟੂ ਦੇ ਨਾਲ ਹੁੰਦਾ ਸੀ ਤੇ ਤੁਸੀਂ ਖੁਸ਼ ਸੀ।
ਜੀ।
ਸੁਖਬੀਰ ਸਿੰਘ ਮਾਈਸਰਖਾਨਾ ਦੇ ਬੁੱਲਾਂ ਤੇ ਕੱਲ ਇੰਚ ਇੰਚ ਸਿੱਕਰੀ ਸੀ।
ਹੂੰ।
ਜਦੋਂ ਘਿਰ ਗਿਆ, ਉਹਨਾਂ ਆਖਿਆ ਕਿ ਇਹ ਜਿਹਦਾ ਉਦਘਾਟਨ ਕਰਨ ਆਇਆ ਹੈ, ਇਹ ਹੈ ਕਿਹਦਾ, ਬਣਾਇਆ ਕਿਹਦਾ?
ਹੂੰ।
ਗੱਲਾਂ ਹੀ ਨਹੀਂ ਆਉਣਦੀਆਂ ਸਭ। ਉੱਥੇ ਹੋਰ ਵੀ ਇਲਜ਼ਾਮ ਲੱਗਾ, ਕਥਿਤ ਤੌਰ ਤੇ ਦਾਅਵਾ ਕੀਤਾ ਗਿਆ ਕਿ ਵਿਧਾਇਕ ਪੀ ਪੂ ਕੇ ਆਇਆ ਸੀ, ਪਤਾ ਨਹੀਂ ਰਾਤ ਵਾਲਾ ਕੋਈ ਮੁਸ਼ਕ ਮਸ਼ਕ ਆਇਆ ਹੋਣਾ ਕਿਸੇ ਨੂੰ, ਕੋਈ ਇਸ ਤਰ੍ਹਾਂ ਦੀ ਗੱਲ ਹੋਈ ਆ।
ਹੂੰ। ਜੀ।
ਚਲੋ ਛੱਡੀਏ ਖਹਿੜਾ, ਪਰ ਇਹਨਾਂ ਗੱਲਾਂ ਦਾ ਜਵਾਬ ਤੇ ਹੈ ਨਹੀਂ ਨਾ ਕਿ ਭਾਈ ਮੁੰਡਾ ਕਿਸੇ ਦਾ ਤੁਸੀਂ ਜਾ ਕੇ ਐਵੇਂ ਧੱਕੇ ਨਾਲ ਹੀ ਉੱਤੇ ਕਹੀ ਜਾਂਦੇ ਮੇਰਾ, ਐਵੇਂ ਠੱਪਾ ਲਾਈ ਜਾਂਦੇ ਹੋ।
ਹੂੰ। ਜੀ।
ਕਮਾਲ ਦੀ ਇਹ ਕ੍ਰਾਂਤੀ ਹੈ, ਇਹ ਕਮਾਲ ਦੀ ਕ੍ਰਾਂਤੀ ਹੈ ਕਿ ਉਹ ਆਂਹਦੇ ਹੁੰਦੇ ਖੁਸ਼ੀ ਦਾ ਲੱਡੂ ਛੱਡੀਏ ਨਾ, ਧੱਕੇ ਦੀ ਖੀਰ ਖਾਈਏ ਨਾ, ਇਹ ਤਾਂ ਧੱਕੇ ਦੀ ਖੀਰ ਖਾਣ ਡਏ ਨੇ, ਖੀਰ ਹੀ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ।
ਤਾਂ ਉਧਰ Sherry Kalsi, ਉਹਦਾ ਇੱਕੋ ਅੰਦਾਜ਼ ਹੈ, ਉਹ ਗੱਡੀ ਦੇ ਬਾਹਰ ਆ ਜਾਂਦਾ ਹੈ ਮੁੰਡਾ, ਉਹ ਠੀਕ ਹੈ, ਬੋਨਟ ਤੇ ਨਹੀਂ ਚੜ ਜਾਂਦਾ, ਉਹ ਉੱਤੇ ਛੱਤ ਤੇ ਵੀ ਬਹਿ ਜਾਂਦਾ ਜੇ ਕਈ ਵਾਰ।
ਹੂੰ। ਬੋਨਟ ਤੇ ਚੜ ਜਾਂਦਾ ਜੀ। ਹੂੰ।
ਚਾਚੀ ਚਾਚੀ, ਉਹ ਹਾਲੇ ਤੁਸੀਂ ਵੀਡੀਓ ਕਿਤੇ ਮਿਸ ਕਰਤੀ ਆ, ਉਹ ਵੀ ਦੇਖਿਓ ਕੰਪੇਨ ਦੇ ਦੌਰਾਨ ਕਿਸ ਤਰ੍ਹਾਂ ਸ਼ਾਇ ਹੋਏ ਸੀ ਕਲਸੀ ਸਾਹਿਬ।
ਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਕੱਲ ਛਾਜਲੀ ਦੇ ਵਿੱਚ ਵੀ ਤੇ ਮਾਨ ਸਾਹਿਬ ਦਾ ਵਿਰੋਧ ਕਰਨ ਚਲੇ ਗਏ ਸਨ ਕਿਸਾਨ, ਉੱਥੇ ਜਾਣ ਨਹੀਂ ਦਿੱਤਾ ਤੇ ਉਰਾਂ ਥੋੜਾ ਜਿਹਾ ਉੱਥੇ ਧੱਕ ਮਧੱਕਾ ਵੀ ਹੋਇਆ।
ਹੂੰ। ਜੀ।
ਕੱਲ 4-5 ਥਾਵਾਂ ਤੇ ਐਸਾ ਵਿਰੋਧ ਜਿਹੜਾ ਉਹ ਦਰਜ ਕੀਤਾ ਗਿਆ।
ਹੂੰ।
ਸਭ ਜਿਨ੍ਹਾਂ ਲੋਕਾਂ ਨੇ ਕ੍ਰਿਟਿਸਿਜ਼ਮ ਕਰ ਕਰਕੇ ਰੋਟੀ ਖਾਧੀ ਆ, ਮਾਨ ਸਾਹਿਬ ਵਰਗਿਆਂ ਨੇ, ਮੈਂ ਨਾਂ ਲੈ ਦਿੰਦਾ, ਜਿਨ੍ਹਾਂ ਨੇ ਆਲੋਚਨਾ ਕਰਕੇ, ਵਿਅੰਗ ਕਰਕੇ ਜਿਨ੍ਹਾਂ ਨੇ ਰੋਟੀ ਖਾਧੀ, ਉਹਨਾਂ ਦੇ ਰਾਜ ਦਾ ਹਾਲ ਇਹ ਆ ਕਿ ਕਿਸੇ ਕਾਂਗਰਸੀ ਵਰਕਰ ਨੇ ਇੱਕ ਵਿਅੰਗ ਕੱਸ ਦਿੱਤਾ ਕਿ ਕੇਜਰੀਵਾਲ ਦੀਆਂ ਗਰੰਟੀਆਂ ਨੇ, ਪੂਰਬੀਆਂ ਨੂੰ 5 ਮਰਲਿਆਂ ਦਾ ਪਲਾਟ ਦਿੱਤਾ ਜਾਊਗਾ, ਲੋਨ ਦੇ ਵਿੱਚ ਰਿਆਇਤ ਦਿੱਤੀ ਜਾਊਗੀ, 80% ਨੌਕਰੀਆਂ ਦਾ ਕੋਟਾ ਦਿੱਤਾ ਜਾਊਗਾ, ਇਹਨਾਂ ਨੇ ਚੱਕ ਕੇ ਉਹਦੇ ਤੇ ਪਰਚਾ ਕਰਾ ਦਿੱਤਾ।
ਹੂੰ। ਜੀ।
ਯਾਨੀ ਜਿਸ ਬੰਦੇ ਨੇ ਵਿਅੰਗ ਤੋਂ ਅੱਜ ਤੱਕ ਰੋਟੀ ਖਾਧੀ ਆ, ਰੋਟੀ ਤੋਂ ਸਿਆਸਤ ਦਾ ਸਫ਼ਰ ਤੈਅ ਕੀਤਾ ਹੈ, ਉਹਦੇ ਰਾਜ ਦੇ ਵਿੱਚ ਵਿਅੰਗ ਲਈ ਜਗ੍ਹਾ ਵੀ ਮਰ ਗਈ ਆ।
ਹੂੰ। ਜੀ।
ਤੇ ਸਵਾਲ ਤੇ ਫਿਰ ਤੁਹਾਨੂੰ ਪਤਾ ਹੀ ਹੈ ਸਵਾਲ ਦੇ ਕੀ ਹਾਲ ਹੁੰਦੇ ਆ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਵੇਂ ਜਿਵੇਂ ਹੁਣ ਇਹਨਾਂ ਦੇ ਵਿਧਾਇਕ ਲੋਕਾਂ ਦੇ ਰੂਬਰੂ ਹੋਣਗੇ, ਇਹਨਾਂ ਦਾ ਸਵਾਗਤ ਇਸ ਤਰ੍ਹਾਂ ਹੀ ਹੋਣਾ ਹੈ, ਖਾਸ ਤੌਰ ਤੇ ਦਿਹਾਤੀ ਹਲਕਿਆਂ 'ਚ ਸਾਹਿਬ।
ਹੂੰ। ਜੀ।
ਬੀਤੇ ਦਿਨੀ ਅਸੀਂ ਇੱਕ ਪੋਲੀਟੀਸ਼ੀਅਨ ਦੇ ਨਾਲ ਬੈਠੇ ਸਨ, ਸੱਤਾਧਾਰੀ ਬੰਦੇ ਹੀ ਸੀਗੇ ਉਹ, ਤੇ ਸਾਡੇ ਨਾਲ ਇੱਕ ਬੜਾ ਬੇਬਾਕ ਚਿਹਰਾ ਬੈਠਾ ਸੀਗਾ, ਕਿਤੇ ਕੌਫੀ ਪੀ ਰਹੇ ਸਾਂ ਅਸੀਂ,
ਹੂੰ। ਜੀ।
ਨਿੱਜੀ ਗੱਲਬਾਤ ਸੀਗੀ, ਜਿੱਦਾਂ ਇੱਕ ਕੈਫੇ 'ਚ ਇਕੱਠੇ ਹੋ ਗਏ ਸਾਰੇ ਤਾਂ ਗੱਲਾਂ ਬਾਤਾਂ ਚੱਲ ਰਹੀਆਂ ਸੀ।
ਹੂੰ ਹੂੰ।
ਤਾਂ ਉਹਨਾਂ ਨੇ ਮੂੰਹ ਤੇ ਇੱਕ ਗੱਲ ਕਹੀ, ਜਿਹੜੇ ਬੇਬਾਕ ਸਮਾਜ ਸੇਵੀ ਸੀ, ਕਿਉਂਕਿ ਮੁਲਾਕਾਤ ਨਿੱਜੀ ਸੀ, ਰਸਮੀ ਸੀ, ਇਸ ਕਰਕੇ ਮੈਂ ਨਾਂ ਨਹੀਂ ਲਵਾਂਗਾ।
ਜੀ। ਹੂੰ, ਬਿਲਕੁਲ ਬਿਲਕੁਲ।
ਤੇ ਉਹ ਉੱਥੇ ਮੂੰਹ ਤੇ ਸੱਤਾਧਾਰੀ ਧਿਰ ਦੇ ਕਹਿੰਦੇ ਕਿ ਆਪਣਾ ਆਪ ਬਚਾ ਲਓ, ਬਹੁਤ ਬਿਹਤਰ ਰਹੋਗੇ ਆਉਣ ਵਾਲੇ ਸਮੇਂ 'ਚ।
ਹੂੰ ਹੂੰ।
ਉਹਨਾਂ ਦੀ ਟਿੱਪਣੀ ਇੱਕ ਤੇ ਬੜੀ ਬੇਬਾਕ ਸੀ, ਕਿਸੇ ਦੇ ਮੂੰਹ ਤੇ ਗੱਲ ਕਹਿਣੀ ਸਾਹਿਬ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਜਿਗਰੇ ਦੀ ਗੱਲ ਹੁੰਦੀ ਹੈ।
ਜੀ। ਬਿਲਕੁਲ। ਜਿਗਰੇ ਦੀ ਗੱਲ ਹੁੰਦੀ ਹੈ।
ਤੇ ਉਹ ਸਹਿਣ ਵਾਲੇ ਦਾ ਵੀ ਜਿਗਰਾ ਵੇਖੋ ਨਾ ਕਿੱਡਾ ਵੱਡਾ ਹੋਏਗਾ।
ਹੂੰ।
ਜਿਹਨੇ ਗੱਲ ਕਹੀ ਉਹਦਾ ਤੇ ਜਿਗਰਾ ਹੈ ਹੀ ਹੈ, ਜਿਹਨੇ ਸਹੀ ਉਹਦਾ ਵੀ ਜਿਗਰਾ ਘੱਟ ਨਹੀਂ ਹੋਏਗਾ।
ਹੂੰ।
ਤਾਂ ਉਸ ਬੰਦੇ ਨੇ ਸਲਾਹ ਦਿੱਤੀ, ਸਿਆਣੇ ਬੰਦੇ ਨੇ, ਕਿ ਬਈ ਆਪਣਾ ਆਪ ਸੰਭਾਲ ਲਓ, ਹੁਣ ਤੇ ਆਪਣਾ ਆਪ ਜਿਹੜਾ ਬਚਾ ਲੂਗਾ ਉਹੀ, ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਜੇਲ੍ਹ ਦੇ ਵਿੱਚ ਕਿ ਬਈ ਸਮਝ ਲਓ ਜਿਹਨੇ ਆਪਦਾ ਪਿਛਵਾੜਾ ਬਚਾ ਲਿਆ ਨਾ ਕਟੀਚਣ ਤੋਂ ਉੱਥੇ, ਤੇ ਸਮਝ ਲਓ 25 ਕਿੱਲੇ ਮਰੱਬੇ ਦਾ ਕਬਜ਼ਾ ਹੀ ਲੈ ਗਿਆ ਉਹ।
ਜੀ। ਬਿਲਕੁਲ। ਹੂੰ। ਜੀ। ਹੂੰ। ਕਹਿ ਲਓ ਕਿ ਅਗਾਊਂ ਤਜਰਬੇ ਹੁੰਦੇ ਨੇ।
ਇਹ ਜੇਲ੍ਹ ਦੇ ਵਿੱਚ ਇੱਕ ਕਹਾਵਤ ਹੈ ਸਾਹਿਬ, ਬੋਲਣੀ ਤੇ ਨਹੀਂ ਚਾਹੀਦੀ, ਪਰ ਇਹ ਗੱਲਾਂ ਢੁਕਵੀਆਂ ਹੋ ਜਾਂਦੀਆਂ।
ਜੀ। ਹੂੰ।
ਉੱਥੇ ਕਹਿੰਦਾ ਵੀ ਛਿੱਤਰਾਂ ਤੋਂ ਬਚ ਗਏ ਨਾ ਤੁਸੀਂ, ਤੇ ਸਮਝ ਲਓ 25 ਕਿੱਲਿਆਂ ਦਾ ਕਬਜ਼ਾ ਲੈ ਗਏ ਜੇ ਮਰੱਬੇ ਦਾ ਕਬਜ਼ਾ ਹੈ।
ਜੀ। ਹੂੰ। ਬਿਲਕੁਲ।
ਕਿਉਂਕਿ ਉੱਥੇ ਫੁਕਰੀ 'ਚ ਜਾਂ ਤਾਂ ਕੈਦੀ ਕੁੱਟ ਦਿੰਦੇ ਨੇ, ਫੁਕਰਿਆਂ ਦਾ ਉੱਥੇ ਹਸਪਤਾਲ ਹੈ, ਜੇਲ੍ਹ ਜਿਹੜੀ ਫੁਕਰਿਆਂ ਦਾ ਉੱਥੇ ਹਸਪਤਾਲ ਹੈ, ਉੱਥੇ ਇਲਾਜ ਹੋ ਜਾਂਦਾ ਫੁਕਰਿਆਂ ਦਾ ਬਹੁਤ ਜਲਦੀ, ਤੇ ਜਾਂ ਪੁਲਿਸ ਵਾਲੇ ਕੁੱਟ ਦਿੰਦੇ ਕਿਸੇ ਗਲਤੀ ਤੋਂ, ਤੇ ਉੱਥੇ ਜਿਹੜਾ ਬਚ ਗਿਆ ਸਮਝ ਲਓ।
ਹੂੰ। ਜੀ। ਹੂੰ। ਹੂੰ।
ਤਾਂ ਉਹ ਹਾਲ ਇੱਥੇ ਆ, ਮੂੰਹ ਤੇ ਗੱਲ ਕਹੀ ਕਿ ਆਪਣਾ ਆਪ ਬਚਾਓ ਹੁਣ ਵੀਰੇ, ਤੁਹਾਡੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਆ, ਹੁਣ ਆਪਣਾ ਆਪ ਜਿਹੜਾ ਬਚਾ ਗਿਆ ਸੋ ਬਚਾ ਗਿਆ, ਸਮਝ ਲਓ 25 ਕਿੱਲਿਆਂ ਵਾਲਾ ਮਰੱਬੇ ਦਾ ਕਬਜ਼ਾ ਹੀ ਲੈ ਗਿਆ ਉਹ।
ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ।
ਇਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਬਣਨੇ ਆ। ਕੇਜਰੀਵਾਲ ਕੰਪੇਨ ਕਰਨਗੇ ਤਾਂ ਸ਼ਹਿਰਾਂ ਸ਼ਹਿਰਾਂ ਦੀ ਕੰਪੇਨ ਕਰਨਗੇ, ਸਿਕਿਉਰਿਟੀ 'ਚ ਕੰਪੇਨ ਕਰਨਗੇ।
ਹੂੰ। ਜੀ।
ਮਾਨ ਸਾਹਿਬ ਵੀ ਸਿਕਿਉਰਿਟੀ ਦੇ ਘੇਰੇ 'ਚ ਹੀ ਕਰਨਗੇ।
ਹੂੰ।
ਰੋਡ ਸ਼ੋਅ ਤੁਹਾਨੂੰ ਪਤਾ ਹੀ ਆ, ਨਾਭੀ ਪੱਗਾਂ ਦਾ ਹੜ੍ਹ ਆ ਜਾਂਦਾ ਹੈ।
ਜੀ ਜੀ ਜੀ।
ਉਹ ਤੇ ਰਹਿਣਗੇ ਇੱਕ ਕਹਿ ਲਓ ਸੇਫ ਜ਼ੋਨ ਦੇ ਵਿੱਚ। ਆਹ ਭਾਈ ਸਾਹਿਬ ਆਉਣਗੇ, ਆਹ ਭਾਈ ਸਾਹਿਬ ਆਉਣਗੇ ਲੋਕਾਂ ਦੇ ਵਿੱਚ।
ਜੀ। ਜਿਨ੍ਹਾਂ ਨੂੰ ਥੱਲੇ ਵਰਤਣਾ ਪੈਣਾ, ਬਿਲਕੁਲ।
ਹਾਂਜੀ, ਤੇ ਇਹਨਾਂ ਨੂੰ ਆਉਣਾ ਤੇ ਪੈਣਾ ਹੀ ਆ। ਤੇ ਜਿਹੋ ਜਿਹਾ ਦੁਸ਼ਾਂਦਾ ਤੇ ਆ ਰਿਹਾ, ਤੇ ਇਹੀ ਤੇ ਕਹਿੰਦੇ ਹੁੰਦੇ ਸੀ ਡਲਾ ਤੋਂ ਡਲਾ ਹੋਤਾ, ਪਤਾ ਹੀ ਨਹੀਂ ਕਿੱਧਰ ਸੇ ਚਲਾ ਹੋਤਾ।
ਜੀ। ਹੂੰ।
ਮੈਂ ਤੇ ਨਹੀਂ ਕਹਾਂਗਾ, ਪਰ ਕਿਤੇ ਨਾ ਕਿਤੇ ਕਹਿ ਲਓ ਕਿ ਉਹ ਦੂਜੇ ਡਲੇ ਜ਼ਰੂਰ ਛਕਾਉਣਗੇ ਹੁਣ ਲੋਕੀ।
ਹੂੰ। ਹੂੰ।
ਡਲੇ ਉਹ ਦੂਜੇ ਵੀ ਬਣਦੇ ਆ ਨਾ, ਮੀਟ ਨੂੰ ਵੀ ਨਿਹੰਗ ਸਿੰਘ ਜਿਹੜੇ ਉਹ ਡਲੇ ਕਹਿ ਦਿੰਦੇ ਆ, ਤਾਂ ਉਹ ਡਲੇ ਤੁਹਾਨੂੰ ਜ਼ਰੂਰ ਛਕਾ ਦੇਣਗੇ ਐਤਕੀ, ਉਹ ਖਵਾਉਣਗੇ ਤੁਹਾਨੂੰ ਕਿਤੇ ਨਾ ਕਿਤੇ, ਇਸ ਤਰ੍ਹਾਂ ਨਿਸ਼ਾਂਦਾ ਪਿਆਉਣਗੇ ਤੁਹਾਨੂੰ।
ਜੀ ਜੀ। ਜੀ। ਹੂੰ। ਹੂੰ ਹੂੰ।
ਤਾਂ ਗੱਲ ਇਹ ਆ ਕਿ ਵਿਰੋਧ ਜਿਹੜਾ ਸੁਭਾਵਿਕ ਹੈ ਕਿ ਪਿੰਡਾਂ 'ਚ ਜ਼ਿਆਦਾ ਹੋਏਗਾ।
ਜੀ।
ਕਿਉਂ? ਕਿਉਂਕਿ ਹਾਈਵੇਜ਼ ਤੋਂ ਤੁਸੀਂ ਕੁੱਟ ਕੇ ਕੱਢਿਆ ਉਹਨਾਂ ਨੂੰ, ਤੇ ਹੁਣ ਜਿਹੜੇ ਜੱਟ ਆ, ਕਿਸਾਨ ਆ ਜਿਹੜੇ, ਉਹ ਹੁਣ ਤੁਹਾਨੂੰ ਉੱਥੇ ਕਹਿ ਲਓ ਕਿ ਪੂਰਾ ਪੰਜੀ ਦਾ ਭੌਣ ਦਿਖਾਉਣਗੇ।
ਹੂੰ।
ਤੇ ਸਾਫ਼ ਹੈ, ਟਿੱਟ ਫॉर ਟੈਟ ਹੈ ਸਰ।
ਜੀ। ਬਿਲਕੁਲ ਬਿਲਕੁਲ।
ਨਿੱਕੇ ਹੁੰਦੇ ਨੇ ਮੈਂ ਪੜ੍ਹਿਆ ਸੀ ਅੰਗਰੇਜ਼ੀ 'ਚ ਟਿੱਟ ਫॉर ਟੈਟ, ਉਹ ਯਾਦ ਰਹੇਗਾ, ਹੋਰ ਅੰਗਰੇਜ਼ੀ 'ਚ ਬਹੁਤਾ ਕੁਛ ਯਾਦ ਨਹੀਂ ਹੈਗਾ।
ਹੂੰ ਹੂੰ ਹੂੰ। ਜੀ ਜੀ ਜੀ। ਅਦਲੇ ਦਾ ਬਦਲਾ। ਜੀ।
ਤਾਂ ਗੱਲ ਇਹ ਆ ਕਿ ਇਸੇ ਤਰ੍ਹਾਂ ਹੀ ਚੱਲਦਾ ਫਿਰ, ਕਦੇ ਆਪ ਦੀਆਂ, ਕਦੇ ਗਾਹਕ ਦੀਆਂ, ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ, ਕਦੇ ਉਂਗਲੀ ਦੀਆਂ, ਕਦੇ ਛਾਪ ਦੀਆਂ, ਬਸ ਇੱਦਾਂ ਹੀ ਆ ਹਿਸਾਬ ਕਿਤਾਬ ਐਂ ਹੀ ਚੱਲਦੇ ਆ ਸਭ।
ਹੂੰ। ਜੀ।
ਤੋ ਇਹ ਵੇਖ ਲੈਣ ਹੁਣ ਕਿਹਨੇ ਆਪਣਾ ਆਪ ਬਚਾਉਣਾ ਕਿਹਨੇ ਆ।
ਇੱਕ ਗੱਲ ਤੁਸੀਂ ਵੀ ਪਿਛਲੇ ਦਿਨੀ ਕਹੀ ਸੀ, ਸ਼ਾਇਦ ਤੁਹਾਨੂੰ ਚੇਤੇ ਹੀ ਹੋਵੇ, ਕਿ ਭਾਈ ਕੁਝ ਬੰਦਿਆਂ ਨੂੰ ਤਾਂ ਤੁਸੀਂ ਵੈਸੇ ਵੀ ਪਾਰਟੀਕੂਲਰਲੀ ਕਿਹਾ ਸੀ ਕਿ ਤੁਸੀਂ ਆਪਦਾ ਭਾਈ ਅੱਗਾ ਬਚਾ ਕੇ ਰੱਖੋ, ਆਉਣ ਵਾਲਾ ਟਾਈਮ ਜਿਹੜਾ।
ਨਹੀਂ, ਉਹ ਤੇ ਮੈਂ ਮੌਸਮ ਦਾ ਹਾਲ ਦੱਸਦਾ ਰਹਿਣਾ ਵਿੱਚ ਵਿੱਚ, ਉਹ ਦੱਸਦਾ ਰਹਿਣਾ।
ਜੀ। ਤੇ ਉਹ ਮੌਸਮ ਦੇ ਹਾਲ ਦੀ ਕਹਿ ਲਓ ਤੇ ਰਵਾਨੀ ਜੀ ਹੈ।
ਤੇ ਨਹੀਂ, ਉਹ ਮੇਰੇ ਮੌਸਮ ਦਾ ਹਾਲ ਦੱਸ ਛੱਡੋ ਤੁਸੀਂ, ਉੱਥੇ ਉਹ ਸਾਡੇ ਸਾਹਮਣੇ ਬੰਦੇ ਨੇ ਮੂੰਹ ਤੇ ਹੀ ਕਹਿ ਦਿੱਤਾ, ਮੌਸਮ ਦਾ ਹਾਲ ਛੱਡੋ, ਉਹਨੇ ਸਾਰਾ ਹਾਲ ਹੀ ਦੱਸ ਦਿੱਤਾ, ਉਹਨੇ ਤਾਂ ਸਾਰਾ ਮਾਨਸੂਨ ਦਾ ਹੀ ਹਾਲ ਦੱਸ ਦਿੱਤਾ ਕਿ ਸੂਰਤ ਹਾਲ ਕਿਸ ਤਰ੍ਹਾਂ ਦੀ ਰਹੇਗੀ।
ਹੂੰ। ਜੀ ਜੀ ਜੀ।
ਤਾਂ ਗੱਲ ਇਹ ਆ ਕਿ ਭਾਈ ਆਪਣੇ ਆਪ ਨੂੰ ਬਚਾਓ ਜਿਹੜਾ ਵੀ ਹੈ, ਪਰ ਸਰਕਾਰ ਦੇ ਹਾਲਾਤ ਕੁਛ ਇਸੇ ਕਿਸਮ ਦੇ ਹੀ ਆ ਕਿ ਜਦੋਂ ਤੁਸੀਂ ਉਦਘਾਟਨ ਕਰਨ ਤੁਰ ਪਏ ਹੋ, ਤੁਹਾਡਾ ਕੋਈ ਲੱਲਾ ਨਹੀਂ। ਹਾਲਾਂਕਿ ਉਸ ਵਿਰੋਧ ਦੇ ਵਿੱਚ ਇੱਕ ਜਿਹੜੀ ਗੰਦੀ ਗਾਲ ਕੱਢੀ ਆ ਕਿਸਾਨ ਆਗੂ ਨੇ, ਮਾਂ ਦੀ ਗਾਲ ਕੱਢ ਕੇ ਜੋ ਕਿਹਾ, ਸਾਨੂੰ ਉਹਦੀ ਆਲੋਚਨਾ ਕਰਨੀ ਚਾਹੀਦੀ ਹੈ।
ਹੂੰ। ਉਹ ਤਾਂ ਮਾੜੀ ਹੈ।
ਗੰਦੀ ਗਾਲ ਕੱਢੀ ਆ, ਉਲਟਾ ਉਹ ਤਾੜ ਰਿਹਾ। ਇਹ ਕਿਹੜੀ ਕਿਹੜੀ ਇਹ ਲੀਡਰੀ ਹੁੰਦੀ ਆ ਬਈ? ਤੁਸੀਂ ਸਿੱਧਾ ਕਹੋ ਕਿ ਹਾਂ ਬਈ ਕਿਤੇ ਆ ਜਾਓ, ਤੁਸੀਂ ਦੱਸ ਕੇ ਆ ਜਾਓ, ਨਹੀਂ ਵੜਨ ਦਿੰਦੇ ਪਿੰਡ 'ਚ, ਉਹ ਤੇ ਗੱਲ ਹੋਈ।
ਹੂੰ। ਜੀ। ਹੂੰ।
ਗਾਲ ਕੱਢ ਕੇ ਕਹਿਣਾ, ਇਹ ਤੁਹਾਡੀ ਲੀਡਰੀ ਜਿਹੜੀ ਆ ਸ਼ਰਮਨਾਕ ਲੀਡਰੀ ਆ ਤੁਹਾਡੀ ਤਾਂ, ਕਿਉਂਕਿ ਉੱਥੇ ਬੀਬੀਆਂ ਖਲੋਤੀਆਂ ਸਨ, ਬੀਬੀਆਂ ਖਲੋਤੀਆਂ, ਸ਼ਰਮ ਖਾਓ।
ਬਿਲਕੁਲ ਜੀ।
ਕੋਈ ਵਿਰੋਧ ਜੋ ਤੁਹਾਡਾ ਅਧਿਕਾਰ ਖੇਤਰ ਉਹਦੇ 'ਚ ਰਹਿ ਕੇ ਕਰ ਸਕਦੇ ਹੋ, ਲੀਡਰਾਂ ਨੂੰ ਸਵਾਲ ਕਰੋ, ਕੋਈ ਚੱਕਰ ਨਹੀਂ, ਪਰ ਕੀ ਮਾਂ ਦੀ ਗਾਲ ਅਸੀਂ ਬਹਿ ਹੀ ਕਰਾ ਲਈ ਆ?
ਹੂੰ।
ਗੱਲ ਗੱਲ ਤੇ ਹੀ ਗਾਲ ਕੱਢਦੇ, ਕੀ ਕੀ ਉਹਦੇ ਨਾਲ ਕੀ ਕੀ ਤੁਸੀਂ ਜਰਨੈਲ ਬਣ ਜਾਂਦੇ ਜੇ?
ਹੂੰ।
ਸ਼ਰਮ ਕਰੋ, ਸ਼ਰਮ ਆਪਣੇ ਆਪ ਨੂੰ। ਉਹਨਾਂ ਨੂੰ ਤੇ ਤੁਸੀਂ ਲਾਹਨਤਾਂ ਪਾਉਂਦੇ ਜੇ ਵਿਧਾਇਕਾਂ ਨੂੰ, ਤੇ ਆਪ ਕਿਹੋ ਜਿਹੀ ਲੀਡਰੀ ਹੈ ਤੁਹਾਡੀ ਵੀ ਮਾਈਕ ਦੇ ਸਾਹਮਣੇ ਗੰਦੀ ਮਾਂ ਦੀ ਗਾਲ ਕੱਢਣ ਡਏ ਜੇ।
ਜੀ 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 ਬਿਲਕੁਲ ਮਿੰਟੂ ਜੀ, ਇਹ ਤੇ ਖੈਰ ਗਲਤ ਗੱਲ ਹੈ। ਸਨੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਸ਼ੁਕਰੀਆ ਜਿਹੜੇ ਨਾਲ ਜੁੜ ਚੁੱਕੇ ਨੇ। ਅਮਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਸ਼ੁਕਰੀਆ ਮੱਖਣ ਦੇ ਗੀਤ ਨਾਲ ਸ਼ੁਰੂਆਤ ਕਰਨ ਲਈ। ਔਰ ਜੱਟ ਔਨ ਫਾਇਰ ਜੀ ਦੱਸ ਰਹੇ ਨੇ ਕਿ ਕਹਿੰਦੇ ਕਿ ਸੰਧਵਾਂ ਸਾਹਿਬ ਦਾ ਵੀ ਕਾਫੀ ਵਿਰੋਧ ਹੋਇਆ ਸੀ ਪਿਛਲੇ ਦਿਨੀ। ਰਜਿੰਦਰ ਜੀ।
ਦੇਖੋ, ਸੰਧਵਾਂ ਸਾਹਿਬ ਆਪਣਾ ਵਿਰੋਧ ਝੱਲ ਵੀ ਲੈਂਦੇ ਆ।
ਹੂੰ
ਇੱਕ ਪ੍ਰੋਗਰਾਮ ਦੇ ਵਿੱਚ ਇੱਕ ਕਿਸਾਨ ਨੇ ਆ ਕੇ ਕਿਹਾ ਕਿ ਤੂੰ ਕਿੰਨੇ ਕੁ ਪਸ਼ੂ ਰੱਖੇ ਇੱਥੇ, ਐਵੇਂ ਗਿਆਨ ਪੇਲੀ ਜਾਂਦਾ,
ਹੂੰ ਹੂੰ ਜੀ।
ਗਿਆਨ ਪੇਲੀ ਜਾਂਦਾ ਹੈ, ਤੂੰ ਕਿੰਨੇ ਕੁ ਪਸ਼ੂ ਰੱਖੇ ਆ। ਇਹ ਸਾਡੇ ਪੰਜਾਬੀਆਂ 'ਚ ਨਾ ਇੱਕ ਹੈ ਕਿ ਮੰਨ ਲਓ ਤੁਸੀਂ ਰਿਸ਼ਟ ਪੁਸ਼ਟ ਹੋ, ਜੇ ਤੁਸੀਂ ਕਹੋ ਕਿ ਭਾਈ ਬੁਖਾਰ ਦੇ ਵਿੱਚ ਆਹ ਕੁਛ ਕਰਿਓ ਤੇ ਉਹਨਾਂ ਨੇ ਕਹਿਣਾ ਤੈਨੂੰ ਬੁਖਾਰ ਚੜਿਆ।
ਹੂੰ ਹੂੰ
ਮਤਲਬ ਕਿ ਗੱਲ ਇਹ ਆ ਕਿ ਬਈ ਜੇ ਕੋਈ ਗੱਲ ਚੱਜ ਦੀ ਕਰਦਾ, ਜੇ ਉਹ ਨਹੀਂ ਵੀ ਪਸ਼ੂ ਰੱਖ ਕੇ ਬੈਠਾ, ਜੇ ਉਹ ਗੱਲ ਕਹਿ ਰਿਹਾ, ਦੁੱਧ ਤੇ ਉਹਦੇ ਘਰ ਵੀ ਲੱਗਦਾ ਹੀ ਆ।
ਜੀ।
ਜ਼ਰੂਰੀ ਤੇ ਨਹੀਂ ਹੈਗਾ ਕਿ ਪਸ਼ੂ ਰੱਖਣ ਦੇ ਨਾਲ। ਚਲੋ ਉਹ ਖਫਾ ਹੋ ਗਏ ਤੇ ਸੋਹਣੀ ਗੱਲ ਕਹੀ ਆ ਸੰਧਵਾਂ ਸਾਹਿਬ ਨੇ ਵੀ, ਇਹੋ ਜਿਹੇ ਸਿਆਣੇ ਬੰਦੇ ਹੁੰਦੇ ਆ, ਗੱਲ ਸੁਣ ਲੈਣੀ ਚਾਹੀਦੀ ਆ।
ਸੁਣ ਲੈਣੀ ਚਾਹੀਦੀ ਹੁੰਦੀ ਜੀ।
ਚਲੋ ਉਹਨਾਂ ਨੇ ਗੱਲ ਘੱਟੋ ਘੱਟ ਸੁਣੀ ਤੇ ਹੈ ਨਾ।
ਹੂੰ
ਮਾਨ ਸਾਹਿਬ, ਸਰ ਮਾਨ ਸਾਹਿਬ ਦੀ ਈਗੋ ਇਸ ਤਰ੍ਹਾਂ ਕਿਤੇ ਹਰਟ ਹੋ ਗਈ ਤਾਂ ਉਹਨਾਂ ਤੇ ਕਹਿ ਦੇਣਾ ਕਿ ਚੱਕ ਲਓ, ਚੱਕ ਲਓ, ਕਰ ਲਓ।
ਜੀ ਬਿਲਕੁਲ ਜੀ। ਗੁਰਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਕਰਮਜੀਤ ਸਿੰਘ ਜੀ ਕਹਿ ਰਹੇ ਨੇ ਕਿ ਮਾਂ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਹੈ। ਬਿਲਕੁਲ ਜੀ।
ਬਹੁਤ ਗਲਤ ਕੀਤਾ ਜੀ, ਮੈਨੂੰ ਪਰਸਨਲੀ ਬਹੁਤ ਗੁੱਸਾ। ਜਿਹੜੀ ਵੀ ਜਥੇਬੰਦੀ ਦਾ ਹੈਗਾ ਨਾ ਇਹੋ ਜਿਹਾ ਲੀਡਰ ਨੂੰ ਟਿਕਾਓ।
ਹੂੰ ਹੂੰ
ਅੱਗੋਂ ਕਈ ਵਾਰ ਸ਼ੇਰ ਨੂੰ ਸਵਾ ਸ਼ੇਰ ਮਿਲ ਜਾਂਦਾ ਹੁੰਦਾ। ਕੀ ਬੰਦਾ ਬੰਦੇ ਨਾਲੋਂ ਤਗੜਾ ਹੁੰਦਾ ਸਾਹਿਬ?
ਹੂੰ
ਬੰਦਾ ਬੰਦੇ ਨਾਲੋਂ ਤਗੜਾ ਨਹੀਂ ਹੁੰਦਾ, ਤਗੜੀ ਹੁੰਦੀ ਹੈ ਜਥੇਬੰਦਕ ਤਾਕਤ।
ਹੂੰ ਜੀ।
ਤਗੜੇ ਹੁੰਦੇ ਨੇ ਨਾਲ ਖੜੇ ਲੋਕ, ਤਗੜੇ ਤਗੜੇ ਉਹ ਲੋਕ ਹੁੰਦੇ ਜਿਨ੍ਹਾਂ ਦੇ ਨਾਲ ਵਫਾਦਾਰ ਲੋਕ ਖਲੋਤੇ ਹੁੰਦੇ ਆ।
ਹੂੰ ਹੂੰ ਹੂੰ
ਗਾਲਾਂ ਕੱਢ ਕੇ ਕਿਹੜੇ ਕਿਹੜੇ ਲੋਕ ਤੁਹਾਡੇ ਨਾਲ ਖਲੋਣਗੇ ਵੀ? ਇਹਨਾਂ ਚੀਜ਼ਾਂ ਨੇ, ਆਹੀ ਤੁਹਾਡੇ ਜੱਟਵਾਦ ਨੇ, ਆਹੀ ਤੁਹਾਡੀ ਈਗੋ ਨੇ ਤੁਹਾਨੂੰ ਕਿੱਥੇ ਪਹੁੰਚਾਇਆ।
ਬਿਲਕੁਲ।
ਥੋੜਾ ਜਿਹਾ ਨਾ ਚਲੋ ਉਹ ਲੱਗੂ ਪਤਾ, ਪਰ ਥੋੜੀ ਜਿਹੀ ਸ਼ਰਮ ਨੂੰ ਹੱਥ ਮਾਰੋ।
ਖੂੰਜੇ ਲੱਗਣ ਵਾਲੀ ਗੱਲ ਹੋ ਗਈ ਹੈ, ਕਿੱਥੇ ਪਹੁੰਚ ਕੇ ਦੁਬਾਰਾ ਫੇਰ। ਹੂੰ
ਬੀਬੀਆਂ ਦਾੜੀਆਂ ਨੇ ਤੁਹਾਡੇ ਮੂੰਹਾਂ ਤੇ, ਸ਼ਰਮ ਨੂੰ ਹੱਥ ਮਾਰੋ।
ਜੀ।
ਤੇ ਮੈਂ ਹੈਰਾਨ ਆ, ਕਿਸੇ ਵੀ ਬੰਦੇ ਨੇ ਉੱਠ ਕੇ ਉਹਨਾਂ ਦਾ ਵਿਰੋਧ ਨਹੀਂ ਕੀਤਾ ਜਿਹੜੇ ਉਹ ਲੀਡਰ ਬੋਲ ਰਹੇ ਸਨ।
ਹੂੰ
ਜਦ ਕਿ ਠੀਕ ਹੈ, ਸੁਖਬੀਰ ਸਿੰਘ ਮਾਈਸਰਖਾਨਾ ਨੂੰ ਨਾ ਵੜਨ ਦਿਓ ਪਿੰਡ 'ਚ, ਨਾ ਪਾਓ ਵੋਟ।
ਜੀ ਜੀ।
ਤੁਹਾਡੇ ਲੋਕਾਂ ਦੀ ਪਾਈ ਵੋਟ ਤੇ ਉਹ ਜਿੱਤਿਆ, ਕੌਣ ਜਾਣਦਾ ਸੀ ਸੁਖਬੀਰ ਨੂੰ?
ਹੂੰ ਬਿਲਕੁਲ।
ਠੀਕ ਹੈ, ਨਾ ਗਾਂਹ ਪਾਓ ਵੋਟ, ਐਵੇਂ ਮਾਂ ਦੀਆਂ ਗਾਲਾਂ ਕੱਢਣ ਦਾ ਕੀ ਤੁਕ ਆ?
ਜੀ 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 ਬਿਲਕੁਲ, ਮਰਿਆਦਾ ਤੇ ਚਾਹੀਦੀ ਹੈ ਬੰਦਾ।
ਤੇ ਉਹ ਸਮਝ ਵੀ ਨਹੀਂ ਆਉਂਦੀ, ਗਾਲ ਕੱਢ ਆਪ ਨੂੰ ਜਾਂਦੇ ਨੇ ਸ਼ਾਇਦ। ਕਈ ਵਾਰ ਇਹੋ ਜਿਹੇ ਬੰਦੇ ਹੁੰਦੇ ਨਾ, ਗਰਮੀ 'ਚ ਆਪਣੇ ਆਪ ਨੂੰ ਗਾਲ ਕੱਢ ਜਾਂਦੇ ਆ।
ਜੀ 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 ਬਿਲਕੁਲ ਮਿੰਟੂ ਜੀ।